ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਆਪਾਂ ਤੁਹਾਨੂੰ ਇੱਕ ਕਵਿਤਾ ਸੁਣਾਉਂਦੇ ਹਾਂ। ਜੇ ਚੰਗੀ ਲੱਗੇ ਤਾਂ ਜ਼ਰੂਰ ਅੱਗੇ ਦੂਸਰਿਆਂ ਨੂੰ ਵੀ ਸ਼ੇਅਰ ਕਰਿਓ ਅੱਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣੋ ਫਿਰ।
ਹਾਂਜੀ, ਵਾਹਿਗੁਰੂ ਸੁਮੱਤ ਬਖਸ਼ੇ, ਕਿਰਪਾ ਕਰੇ ਮਾਲਕ ਆਪ ਸੱਚੇ ਪਾਤਸ਼ਾਹ। ਤੱਤਾ ਜੇਠ ਮਹੀਨਾ, ਤੱਤੀ ਤਵੀ ਲੋਕੋ, ਪਾਪੀ ਕਹਿਰ ਦੇ ਜ਼ੁਲਮ ਗੁਜ਼ਾਰਦੇ ਰਹਿ। ਤੱਤਾ ਜੇਠ ਮਹੀਨਾ, ਤੱਤੀ ਤਵੀ ਲੋਕੋ, ਪਾਪੀ ਕਹਿਰ ਦੇ ਜ਼ੁਲਮ ਗੁਜ਼ਾਰਦੇ ਰਹਿ। ਤੱਤੀ ਹਵਾ ਤੇ ਤੱਤੇ ਸੀ ਲੋਕ ਸਾਰੇ, ਤੱਤੀ ਹਵਾ ਤੇ ਤੱਤੇ ਸੀ ਲੋਕ ਸਾਰੇ, ਸਤਿਗੁਰੂ ਨਾਮ ਦਾ ਸ਼ਬਦ ਉਚਾਰਦੇ ਰਹਿ। ਤੱਤੇ ਜ਼ਾਲਮ ਦੇ ਬੋਲ, ਤੱਤੇ ਸੰਦ ਸਾਰੇ, ਤੱਤੇ ਜ਼ਾਲਮ ਦੇ ਬੋਲ, ਤੱਤੇ ਸੰਦ ਸਾਰੇ, ਸਤਿਗੁਰ ਬਾਣੀ ਪੜ੍ਹ ਹਿਰਦਾ ਠਾਰਦੇ ਰਹੇ। ਤੱਤਾ ਆਰ ਪਰਵਾਰ ਤੇ ਕਾਨੂੰਨ ਤੱਤੇ, ਤੱਤਾ ਆਰ ਪਰਵਾਰ ਤੇ ਕਾਨੂੰਨ ਤੱਤੇ, ਸਤਿਗੁਰ ਸ਼ਾਂਤੀ ਨਾਲ ਵਿਚਾਰਦੇ ਰਹੇ। ਜ਼ਾਲਮ ਜ਼ੁਲਮ ਨਾ ਕਰ ਕੇ ਰੱਜ ਸਕਿਆ, ਭਾਵੇਂ ਹਰ ਕੀਮਤ ਉਹਨੇ ਜ਼ੁਲਮ ਟਾਲੇ। ਤੇਰੇ ਹੁਕਮਾਂ 'ਚ ਮਾਲਕਾ ਸਰੀਰ ਛੱਡੇ, ਸੰਧੂ ਸਤਿਗੁਰ ਸ਼ਾਂਤ ਸੁਭਾਅ ਵਾਲੇ। ਤੇਰੇ ਹੁਕਮਾਂ 'ਚ ਮਾਲਕਾ ਸਰੀਰ ਛੱਡੇ, ਸੰਧੂ ਸਤਿਗੁਰ ਸ਼ਾਂਤ ਸੁਭਾਅ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।